ਸਾਹਿਬ ਜੀ ਵਿਖੇ ਸਿੱਖ ਸੰਗਤਾਂ ਨੇ ਹਾਜ਼ਰ ਹੋ ਕੇ ਆਪ ਜੀ ਦੇ ਚਰਨਾਂ ਦੇ ਵਿੱਚ ਪੰਜਾਬ ਅਤੇ ਪੰਥ ਦੇ ਭਲੇ ਵਾਸਤੇ, ਪੰਜਾਬ ਨੂੰ ਮੁੜ ਨਵੇਂ ਸਿਰਿਓਂ ਉਹਦੀ ਉਸਾਰੀ ਵਾਸਤੇ ਅਰਦਾਸ ਕੀਤੀ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਆਓ ਸਿਰਜੀਏ ਨਵਾਂ ਪੰਜਾਬ ਤਹਿਤ ਇੱਕ ਅਪ੍ਰੈਲ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਵਿਖੇ ਅਰਦਾਸ ਕੀਤੀ ਗਈ। ਅਰਦਾਸ ਤੋਂ ਉਪਰੰਤ ਮੇਰੇ ਨਾਲ ਬੈਠੇ ਭਾਈ ਅਵਤਾਰ ਸਿੰਘ ਜੀ ਨਗਲਾ, ਜਿਹੜੇ ਪਿਛਲੇ ਪੱਚੀ ਤੀਹ ਸਾਲ ਤੋਂ ਸ਼ਹੀਦ ਪਰਿਵਾਰ ਵਿੱਚੋਂ ਨੇ ਤੇ ਪੰਜਾਬ ਪੰਥ ਮਾਨਵਤਾ ਪ੍ਰਤੀ ਲੰਮੇ ਸੰਘਰਸ਼ਸ਼ੀਲ ਨੇ, ਜਿਨ੍ਹਾਂ ਨੂੰ ਲੋਕ ਸਭਾ ਹਲਕਾ ਅਨੰਦਪੁਰ ਸਾਹਿਬ ਜੀ ਤੋਂ ਐਲਾਨ ਕੀਤਾ ਗਿਆ। ਅੱਜ ਸ੍ਰੀ ਅੰਮ੍ਰਿਤਸਰ ਸਾਹਿਬ ਗੁਰੂ ਕੀ ਨਗਰੀ, ਜਿੱਥੋਂ ਅਸੀਂ ਭਾਈ ਅਮਨਪ੍ਰੀਤ ਸਿੰਘ ਦੀ ਅਰਦਾਸ ਕਰਕੇ ਭਾਈ ਅਮਨਪ੍ਰੀਤ ਸਿੰਘ ਮਹੱਦੀਪੁਰ ਨੂੰ ਐਲਾਨ ਕਰ ਰਹੇ ਹਾਂ।
ਬੋਲੇ ਸੋ ਨਿਹਾਲ।
ਭਾਈ ਅਮਨਪ੍ਰੀਤ ਸਿੰਘ ਮਹੱਦੀਪੁਰ ਪਿਛਲੇ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਹਰ ਤਰ੍ਹਾਂ। ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਔਰ ਪੰਥ ਦੇ ਭਲੇ ਹਿੱਤ ਲੋਕ ਸਭਾ ਵਿਧਾਨ ਸਭਾ 'ਚ ਜੋ ਕੁਝ ਪੰਜਾਬ ਨੂੰ ਚਾਹੀਦਾ ਸੀ ਉਹ ਨਹੀਂ ਮਿਲਿਆ। ਤਿੰਨ ਸੌ ਅਠਾਈ ਸਰੂਪਾਂ ਨੂੰ ਲੈ ਕੇ ਅਸੀਂ ਚਾਰ ਸਾਲ ਤੋਂ ਤੰਬੂ ਲਾਈ ਬੈਠੇ ਹਾਂ। ਸੁਪਰੀਮ ਕੋਰਟ ਉਸ ਨੂੰ ਸੰਗੀਨ ਅਪਰਾਧ ਕਹਿ ਰਿਹਾ, ਪਰ ਉੱਥੇ ਪ੍ਰਸ਼ਾਸਨ ਸਰਕਾਰਾਂ ਜਿਹੜੀਆਂ ਨੇ ਚੋਰਾਂ ਦਾ ਸਾਥ ਦੇ ਰਹੀਆਂ ਨੇ। ਤੇ ਜਦੋਂ ਸਮੇਂ ਦੀਆਂ ਸਰਕਾਰਾਂ ਬੇਈਮਾਨ ਹੋ ਜਾਣ, ਸਮੇਂ ਦੇ ਲੀਡਰ ਦਲਾਲੀ ਤੇ ਉਤਰ ਆਉਣ, ਸਮੇਂ ਦਾ ਪ੍ਰਸ਼ਾਸਨ ਕਠਪੁਤਲੀ ਬਣ ਜਾਏ, ਤੇ ਫਿਰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਥਾਪੜਾ ਦੇ ਕੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਸੰਵਿਧਾਨ, ਕਾਨੂੰਨ, ਜਮਹੂਰੀਅਤ ਬਹਾਲੀ ਲਈ ਸਰਕਾਰ ਖਾਲਸਾ ਸਥਾਪਿਤ ਕਰਨ ਦੀ ਆਗਿਆ ਦਿੰਦੇ ਨੇ। ਉਦੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਤੋਂ ਜੋ ਕੁਝ ਪੰਜਾਬ ਨਾਲ ਵਾਪਰਿਆ, ਮੁੜ ਨਵਾਬ ਕਪੂਰ ਸਿੰਘ, ਬਾਬਾ ਜੱਸਾ ਸਿੰਘ ਆਹਲੂਵਾਲੀਆ ਨੇ, ਸ਼ੇਰੇ ਪੰਜਾਬ ਨੇ ਉਹਨਾਂ ਦੇ ਨਕਸ਼ੇ ਕਦਮ ਚੱਲ ਕੇ ਪੰਜਾਬ ਦੇ ਹਿੱਤਾਂ ਲਈ ਵੱਡੀਆਂ ਘਾਲਣਾ ਘਾਲੀਆਂ। ਅੱਜ ਉਹੀ ਗੱਲ ਜਿਹੜੀ ਕਦੇ ਪ੍ਰਿਥੀ ਚੰਦਾਂ ਨੂੰ ਲੈ ਕੇ ਬਾਬਾ ਬੁੱਢਾ ਸਾਹਿਬ ਨੇ ਕੀਤੀ, ਗਵਾਲੀਅਰ ਦੇ ਕਿਲਿਆਂ ਦੇ ਵਿੱਚ ਜਾ ਕੇ ਰਿਹਾਈਆਂ ਵਾਸਤੇ ਮਹਾਰਾਜ ਜੀਆਂ ਦੇ ਉੱਥੇ ਉਹ ਮਾਰਚ ਕੱਢੇ ਜਾਂਦੇ ਆ। ਫਿਰ ਬਾਬਾ ਮੱਖਣ ਸ਼ਾਹ ਲਬਾਣਾ ਨੇ ਕੀਤੀ, ਕਦੇ ਉਹ ਭਾਈ ਮਨੀ ਸਿੰਘ ਬਾਬਾ ਦੀਪ ਸਿੰਘ ਜੀਆਂ ਨੇ ਕੀਤੀ, ਤੇ ਅੱਜ ਉਹੀ ਗੱਲ ਜਦੋਂ ਸਾਡੀ ਤੱਪੜਾਂ ਤੇ ਨਹੀਂ ਸੁਣੀ ਗਈ ਤੇ ਅਸੀਂ ਲੋਕਾਂ 'ਚ ਗੱਲ ਲੈ ਕੇ ਚੱਲੇ ਆ। ਇਹਦੇ ਤੋਂ ਬਿਨਾਂ ਜੇ ਕੋਈ ਹੋਰ ਜ਼ਰੀਆ ਹੈ ਤਾਂ ਸਾਨੂੰ ਜ਼ਰੂਰ ਦੱਸ ਦਿਓ, ਕਿਉਂਕਿ ਅਸੀਂ ਸਾਰੇ ਹੱਲ ਵਰਤ ਚੁੱਕੇ ਆ। ਤੇ ਜਦੋਂ ਹੁਣ ਅਗਲੇ ਬੰਨੋਂ ਵਕੀਲ, ਅਪੀਲ, ਦਲੀਲ ਦੀ ਗੱਲ ਮੁੱਕ ਜਾਏ ਤੇ ਫਿਰ ਸਿੱਖ ਜਿਹੜਾ ਹੈ ਉਹ ਫਿਰ ਤਲੀ ਤੇ ਰੱਖ ਕੇ ਲੋਕਾਂ 'ਚ ਨਿਕਲਦਾ ਹੈ। ਇਹ ਵੱਡਾ ਕਾਰਨ ਹੈ ਕਿ ਇੱਥੋਂ ਦਾ ਜਮਹੂਰੀਅਤ, ਸੰਵਿਧਾਨ, ਕਾਨੂੰਨ ਇਨਸਾਫ ਤੋਂ ਮੁੱਖ ਫੇਰ ਗਿਆ ਹੈ, ਜਿਹਦੇ ਇਨਸਾਫ ਲਈ ਸਾਨੂੰ ਇਹ ਰਾਹ ਚੁਣਨਾ।
ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਿਹੜੇ ਸਰੂਪ ਗਾਇਬ ਹੋਏ ਸੀ, ਉਸ ਤੋਂ ਬਾਅਦ ਸਰਕਾਰਾਂ ਚਾਰ ਆ ਗਈਆਂ, ਤੁਹਾਡੀ ਕੋਈ ਸਰਕਾਰ ਕਿਉਂ ਨਹੀਂ ਸੁਣਦੀ?
ਇਹ ਸਰਕਾਰਾਂ ਨੂੰ ਪੁੱਛਣਾ ਤੁਹਾਡਾ ਫਰਜ਼ ਬਣਦਾ, ਇਹਨਾਂ ਨੂੰ ਨੰਗਾ ਕਰੋ ਵੀ ਤੁਸੀਂ ਆਈ ਲੋਕ ਸਭਾ ਦੇ ਵਿੱਚ ਪਿੱਟ ਪਿੱਟ ਕੇ ਕਹਿੰਦੇ ਹੋ ਕਾਨੂੰਨ, ਸੰਵਿਧਾਨ, ਜਮਹੂਰੀਅਤ, ਕਿ ਇਹ ਕਾਨੂੰਨ, ਸੰਵਿਧਾਨ ਜਮਹੂਰੀਅਤ ਦਾ ਹਿੱਸਾ ਨਹੀਂ?
ਹੂੰ
ਜੇ ਹੈ ਤੇ ਫਿਰ ਤੁਸੀਂ ਕਿੱਥੇ ਮਰ ਗਏ ਹੋ? ਤੇ ਜੇ ਸੀ ਤੇ ਫਿਰ ਹੁਣ ਤੱਕ ਕਾਰਵਾਈ ਕਿਉਂ ਨਹੀਂ, ਚਾਰ ਸਾਲ ਤੋਂ ਕਿਉਂ ਬੈਠੇ ਨੇ?
ਅਕਾਲੀ ਅਕਾਲੀ ਦਲ ਪੰਥਕ ਜਮਾਤ
ਇਹ ਸਵਾਲ ਉਹਨਾਂ ਨੂੰ ਕਰਨਾ ਬਣਦਾ। ਜਮਾਤ ਹੁੰਦੀ ਤੇ ਗੁਰੂ ਗ੍ਰੰਥ ਸਾਹਿਬ ਚੋਰੀ ਵੇਚ ਕੇ ਨਾ ਖਾਂਦੀ, ਗੁਰੂ ਦੀਆਂ ਗੋਲਕਾਂ ਚੋਰੀ ਨਾ ਕਰਦੀ, ਗੁਰੂ ਕੀਆਂ ਜ਼ਮੀਨਾਂ ਕੀ
ਉਹ ਕਹਿੰਦੇ ਜੀ ਉਹ ਗਵਾਚੇ ਨੇ, ਨਾ ਕਿ ਚੋਰੀ ਹੋਏ ਨੇ। ਉਹ ਅੱਜ ਤੱਕ ਕਹਿ ਰਹੇ ਨੇ ਕਿ ਨਾ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਹੜੇ ਨੇ ਗਵਾਚੇ ਗਏ ਨੇ, ਚੋਰੀ ਨਹੀਂ ਹੋਏ।
ਹੂੰ ਗਵਾਚੇ ਗਏ ਆ?
ਹਾਂਜੀ, ਐਸਜੀਪੀਸੀ ਕਹਿ
ਤੁਹਾਡਾ ਪ੍ਰਧਾਨ ਕਿਉਂ ਨਹੀਂ ਗਵਾਚ ਗਿਆ? ਤੁਹਾਡੀ ਸਾਬਣ ਦੀ ਟਿੱਕੀ ਕਿਉਂ ਨਹੀਂ ਗਵਾਚ ਜਾਂਦੀ? ਤੁਹਾਡਾ ਇੱਕ ਇੱਕ ਉੱਥੇ ਰੁਪਈਆ ਜਿਹੜਾ ਤੁਸੀਂ ਬੜਾ ਮਨ ਮਰਜ਼ੀ ਹੋਵੇ ਤਾਂ ਉਹਨੂੰ ਸੂਈ ਦੇ ਨੱਕੇ ਥਾਣੀ ਕਢਾਉਂਦੇ ਹੋ, ਤੇ ਗੁਰੂ ਗ੍ਰੰਥ ਸਾਹਿਬ ਜੀ ਕਿਸੇ passport, Aadhaar card, I card, medical card, ration card, ਇਹਨਾਂ ਨਾਲੋਂ ਵੀ ਤੁਸੀਂ ਥੱਲੇ ਕਰ ਦਿੱਤਾ ਵੀ ਗੁਰੂ ਗ੍ਰੰਥ ਸਾਹਿਬ ਗਾਇਬ ਹੋਣੇ ਸ਼ੁਰੂ ਹੋ ਗਏ। ਤੇ ਜੇ ਤੁਹਾਡੀ ਹਾਜ਼ਰੀ 'ਚ ਇਹ ਹੋਇਆ ਹੈ, ਤੁਸੀਂ ਮੰਨ ਰਹੇ ਹੋ ਵੀ ਗਾਇਬ ਹੋਏ ਤੇ ਚੋਰੀ ਹੋਏ, ਤੇ ਤੁਹਾਨੂੰ ਜਿਸ ਕੰਮ ਲਈ ਚੁਣਿਆ ਸੀ ਫਿਰ ਤਾਂ ਤੁਹਾਨੂੰ ਛੱਡ ਕੇ ਲਾਂਭੇ ਹੋਣ ਜਾਣਾ ਚਾਹੀਦਾ। ਐਡੀ ਵੱਡੀ ਬੇਸ਼ਰਮੀ ਵੀ ਗੁਰੂ ਸਾਹਿਬ ਗਾਇਬ ਹੋ ਜਾਣ ਤੇ ਤੁਸੀਂ ਆਪਣੇ ਆਪ ਨੂੰ ਅਜੇ ਵੀ ਪੰਥਕ ਦੱਸੋ।
ਇਹ ਹੁਣ
ਤੁਸੀਂ ਵਾਰ-ਵਾਰ ਰਾਜਨੀਤੀ 'ਚ ਇਹ ਸਾਨੂੰ ਘੱਲ ਰਹੇ ਆ। ਸਾਡਾ ਕੋਈ ਮਨਸੂਬਾ ਨਹੀਂ ਸੀ, ਅਸੀਂ ਦੋ ਹਜ਼ਾਰ ਸੋਲਾਂ ਤੋਂ ਚਲੇ ਆਉਂਦੇ ਹਾਂ, ਸ਼੍ਰੋਮਣੀ ਕਮੇਟੀ ਦੀ ਆਜ਼ਾਦੀ ਲਈ ਕਹਿ ਰਹੇ ਹਾਂ। ਪੰਜ ਸਾਲ ਬਾਅਦ ਉਹਦੀ ਚੋਣ ਬਣਦੀ ਸੀ, ਰਾਜਨੀਤੀ ਨੇ ਨਹੀਂ ਹੋਣ ਦਿੱਤੀ। ਜਿਹੜੇ ਮੈਂਬਰਾਂ ਦੀ ਮਿਆਦ ਪੁੱਗ ਚੁੱਕੀ ਹੈ ਉਹ ਲੰਮਸਮ ਮੈਂਬਰ ਬਣ ਕੇ ਉੱਥੇ ਆਏ ਸਾਲ ਬਜਟ ਪੇਸ਼ ਕਰ ਰਹੇ ਆ। ਇਹ ਅਣਅਧਿਕਾਰਤ ਹੈ, ਗੈਰ ਕਾਨੂੰਨੀ ਹੈ, ਔਰ ਉੱਥੇ ਦੀਆਂ ਨਿਯੁਕਤੀਆਂ ਮਨਮਰਜ਼ੀਆਂ ਨਾਲ ਕਰ ਰਹੇ ਆ। ਇੱਥੋਂ ਸਾਫ਼ ਹੈ ਕਿ ਰਾਜਨੀਤੀ ਨੇ ਗੁਰੂ ਘਰਾਂ ਦੇ ਵਿੱਚ ਸੰਨ ਵੱਡੇ ਪੱਧਰ ਤੇ ਲਾ ਲਈ, ਤੇ ਹੁਣ ਰਾਜਨੀਤੀ ਨੂੰ ਕੱਢਣ ਵਾਸਤੇ ਸਾਨੂੰ ਇਹ ਰਾਹ ਫੜਨਾ ਪਊ।
ਵਡਾਲਾ ਸਾਹਿਬ, ਆਪਣੀ ਕਿਹੜੀ ਪਾਰਟੀ ਦਾ ਕੀ ਨਾਮ ਰੱਖਿਆ ਕੀ?
ਨਹੀਂ, ਸਾਡੀ ਅਜੇ ਪਾਰਟੀ ਕੋਈ ਨਹੀਂ ਜੀ। ਮੇਰਾ ਨਾਮ ਬਲਦੇਵ ਸਿੰਘ ਵਡਾਲਾ ਆ, ਅਸੀਂ ਆਜ਼ਾਦ ਵਜੋਂ ਤੁਹਾਡੇ ਸਾਹਮਣੇ ਆ ਰਹੇ ਹਾਂ।
ਉਹਦਾ ਦੇ
ਜੇ ਸਾਡਾ ਮਨਸੂਬਾ ਹੁੰਦਾ ਅਸੀਂ ਪਾਰਟੀ ਬਣਾ ਕੇ ਆਉਂਦੇ, ਪਰ ਹੁਣ ਜਿਸ ਤਰ੍ਹਾਂ ਲੋਕਾਂ ਦਾ ਹੁੰਗਾਰਾ, ਪੰਜਾਬ ਦੇ ਲੋਕਾਂ ਦੀ ਆਵਾਜ਼, ਆਉਣ ਵਾਲੇ ਸਮੇਂ 'ਚ ਕਿੱਧਰ ਨੂੰ ਜਾਂਦੀ ਹੈ, ਇਹ ਫੈਸਲਾ ਪੰਜਾਬ ਦੇ ਲੋਕਾਂ ਦਾ ਹੋਊ, ਮੇਰਾ ਨਹੀਂ।
ਭਾਜੀ, ਥੋੜੇ ਮੋਬਾਈਲ ਵਿੱਚ ਰੱਖੋ।
ਪਰ ਜਿਹੜੇ ਵੱਡੀ ਵੱਡੀ
ਅਕਾਲੀ ਤੇ ਬੀਜੇਪੀ ਨੂੰ ਸਪੋਰਟ ਕਰਕੇ ਪੰਜਾਬ ਦੇ ਲੋਕਾਂ 'ਚ ਮੈਂ ਵੀ ਸੀ ਲਿਆਉਣ ਵਾਲਾ। ਉਦੋਂ ਬਾਅਦ ਕੈਪਟਨ ਨੂੰ ਆ ਮੁੱਖ ਮੰਤਰੀ ਬਣਾਉਣ ਵਾਲੇ ਵੀ ਆਪਾਂ, ਵੀ ਇਹਨੇ ਸਹੁੰ ਖਾਧੀ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀ ਦੇ ਕਾਂਡ ਦਾ ਮੈਂ ਉਹ ਇਨਸਾਫ ਕਰਾਂਗਾ। ਜਦੋਂ ਇਹ ਦੋ ਮੁੱਕਰ ਗਏ ਤੇ ਤੀਜੇ ਨੂੰ ਲਿਆਉਣ ਵਾਲੇ ਵੀ ਆਪਾਂ ਸੀਗੇ ਲੋਕਾਂ ਦੇ ਨਾਲ ਵੀ ਪੰਜਾਬ ਦਾ ਬਦਲਾਅ ਹੋਊ। ਹੁਣ ਇਹ ਤਿੰਨੇ ਹੀ ਗਰਕ ਚੁੱਕੇ ਨੇ ਤੇ ਵੱਡੀਆਂ ਪਾਰਟੀਆਂ ਕਿਹੜੀਆਂ ਲੈ ਕੇ ਇੰਨੇ ਨੀਵੇਂ ਪੱਧਰ ਤੇ ਚਲੇ ਗਏ ਨੇ। ਇਹਦੋਂ ਨੀਵੀਆਂ ਪੱਧਰ ਦੀਆਂ ਪਾਰਟੀਆਂ ਤੁਹਾਨੂੰ ਦੁਨੀਆ ਭਰ ਚੋਂ ਤਾਂ ਨਹੀਂ ਮਿਲਣਗੀਆਂ, ਪਰ ਪੰਜਾਬ ਵਿੱਚੋਂ ਮਿਲ ਜਾਣਗੀਆਂ। ਇਹਨੂੰ ਨੀਵੇਂ ਪੱਧਰ ਦੀਆਂ ਪਾਰਟੀਆਂ ਕਹੋ, ਉੱਚੇ ਪੱਧਰ ਦੀਆਂ ਨਹੀਂ ਨੇ। ਜੇ ਹੁੰਦੀਆਂ ਸਾਡੇ ਨਾਲ ਇਨਸਾਫ ਹੁੰਦਾ।
ਨੂੰ ਬੇਨਤੀ ਹੈ, ਨੌਜਵਾਨ ਵੀਰ ਅੱਗੇ ਆ ਜਾਓ, ਇੱਕ ਆਪਾਂ ਗਰੁੱਪ ਫੋਟੋ ਕਰਨੀ ਆ ਜੀ। ਆ ਜਾਓ, ਆ ਜਾਓ ਮੇਰੇ ਵੀਰ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵੋਟਾਂ ਲੈਣ ਵਾਲੇ ਬਹੁਤ ਆਉਂਦੇ ਆ, ਲੇਕਿਨ ਅਸੀਂ ਨਹੀਂ ਸਮਝਦੇ ਵੀ ਆਦਮੀ ਇਹ ਕਿਸ ਤਰ੍ਹਾਂ ਦਾ ਕੀ ਹੈ, ਲੇਕਿਨ ਉਹਨਾਂ ਨੂੰ ਪੰਜ ਸਾਲ ਚਾਹੀਦੇ ਕੁਰਸੀ ਵਾਸਤੇ। ਬੈਂਕ ਭਰਨੇ, ਹੋਰ ਕੁਝ ਨਹੀਂ ਕਰਨਾ। ਕਿਸੇ ਪੰਜਾਬ ਦਾ ਨਹੀਂ ਸੋਚਿਆ, ਕਿਸੇ ਨੌਜਵਾਨ ਪੀੜ੍ਹੀ ਦਾ ਨਹੀਂ ਸੋਚਿਆ, ਨਾ ਕਿਸੇ ਪੰਜਾਬ ਦਾ ਸੋਚਿਆ ਵੀ ਪੰਜਾਬ ਦੇ ਪੰਜਾਬੀ ਬੋਲਦੇ ਇਲਾਕੇ ਪਾਣੀ ਦਾ। ਇਹ ਜਿੰਨੇ ਵੀ ਜਾਂਦੇ ਆ, ਇਹ ਕੁਰਸੀਆਂ ਤੇ ਬਹਿ ਕੇ ਆ ਜਾਂਦੇ ਆ, ਪੰਜ ਸਾਲ ਆਪਣਾ ਪੂਰਾ ਕਰਕੇ ਬੈਂਕ ਭਰ ਕੇ ਚਲੇ ਜਾਂਦੇ ਆ, ਲੇਕਿਨ ਗਰੀਬ ਆਦਮੀ ਨਾਲ ਦੇਖਿਆ ਅੱਜ ਤੱਕ।
ਦੇਖੋ, ਜੋ ਪਿਛਲੀਆਂ ਸਰਕਾਰਾਂ ਦੇ ਵਿੱਚ ਮੈਂ ਬਤੌਰ ਸਰਕਾਰੀ EMPLOYEES ਵੀ ਰਿਹਾ ਤੇ ਜੋ ਜਨਤਾ ਦੇ ਲਈ ਜੋ ਸਰਕਾਰ ਦੀਆਂ ਸਕੀਮਾਂ ਉਹ ਹੇਠਲੇ ਪੱਧਰ ਤੱਕ ਨਹੀਂ ਪਹੁੰਚਦੀਆਂ ਸੀ ਤੇ ਜਨਤਾ ਇੰਨੀ ਦੁਖੀ ਹੋ ਗਈ ਸੀ, ਉਹ ਚਾਹੁੰਦੀ ਸੀ ਵੀ ਜਿਹੜੀਆਂ ਪਿਛਲੀਆਂ ਸਰਕਾਰਾਂ ਇਹਨਾਂ ਨੂੰ ਬਦਲ ਕੇ ਨਵਾਂ ਬਦਲ ਲਿਆਈਏ। ਬਦਲ ਲਿਆਂਦਾ, ਲੇਕਿਨ ਜਿਹੜੀ ਮਸ਼ੀਨਰੀ ਹੈ ਸਰਕਾਰੀ, ਉਹ ਤਾਂ ਹਲੇ ਪਿਛਲੀ ਹੀ ਮਸ਼ੀਨਰੀ ਜੋ ਅੱਜ ਵੀ ਉਹ ਅਹੁਦਿਆਂ 'ਤੇ ਬੈਠੇ ਆ। ਇਸ ਲਈ ਜਿਹੜਾ ਹੁਣ ਅਸੀਂ ਕੇਂਦਰ ਸਰਕਾਰ ਵੱਲੋਂ ਜੋ ਸਾਡੇ ਬੰਦੀ ਸਿੰਘਾਂ ਦੀ ਰਿਹਾਈ ਲਈ ਔਰ ਤਿੰਨ ਸੌ ਅਠਾਈ ਜਿਹੜੀ ਸਾਡੇ ਸਰੂਪ ਚੋਰੀ ਹੋਇਆ ਉਹਨਾਂ ਦੇ ਸਬੰਧ ਦੇ ਲਈ ਜਥੇਦਾਰ ਭਾਈ ਬਲਦੇਵ ਸਿੰਘ ਜੀ ਵਡਾਲਾ ਚਾਰ ਸਾਲਾਂ ਤੋਂ ਬੈਠੇ ਆ ਧਰਨਾ ਲਾਈ, ਅੱਜ ਤੱਕ ਸਰਕਾਰੀ ਦਰਬਾਰੇ ਕੋਈ ਸੁਣਵਾਈ ਨਹੀਂ, ਨਾ ਹੀ ਅਦਾਲਤਾਂ ਤੇ ਸਾਨੂੰ ਇਨਸਾਫ ਮਿਲ ਰਿਹਾ। ਇਸ ਕਰਕੇ ਅਸੀਂ ਜਿਹੜਾ ਹੁਣ ਮਨ ਬਣਾਇਆ ਵੀ ਸਟੇਟ ਪੰਜਾਬ ਦੇ ਵਿੱਚ ਅਸੀਂ ਆਜ਼ਾਦ ਏ ਆਵਾਜ਼, ਅਨੰਦਪੁਰ ਸਾਹਿਬ ਤੋਂ ਉੱਠੀ ਆਵਾਜ਼, ਆਓ ਸਿਰਜੀਏ ਨਵਾਂ ਪੰਜਾਬ ਦੇ ਨਾਅਰੇ ਦੇ ਹੇਠ ਅਸੀਂ ਜਿਹੜੀ ਲੋਕ ਸਭਾ ਅਨੰਦਪੁਰ ਸਾਹਿਬ ਤੋਂ ਅਸੀਂ ਪਹਿਲੀ ਅਪ੍ਰੈਲ ਨੂੰ ਜੋ ਅਰਦਾਸ ਬੇਨਤੀ ਕਰਕੇ ਜਨਤਾ ਦੇ ਵਿੱਚ ਹੁਣ ਵਿਚਰ ਰਹੇ ਹਾਂ। ਇਸੇ ਤਰ੍ਹਾਂ ਅੱਜ ਭਾਈ ਸਾਹਿਬ ਭਾਈ ਅਮਨਪ੍ਰੀਤ ਜੀ ਜੋ ਹੈ ਅੰਮ੍ਰਿਤਸਰ ਤੋਂ ਅਨਾਉਂਸ ਕੀਤਾ, ਅਰਦਾਸ ਕਰਕੇ ਬੇਨਤੀ ਕੀਤੀ ਹੈ, ਲੋਕ ਸਭਾ ਅੰਮ੍ਰਿਤਸਰ ਤੋਂ ਸੇਵਾ ਨਿਭਾਉਣ ਵਾਸਤੇ ਮਨ ਬਣਾਇਆ। ਅਸੀਂ ਇੱਕ ਹੋ ਕੇ ਜਨਤਾ ਦੀ ਭਲਾਈ ਲਈ ਸੇਵਾ ਨਿਭਾਵਾਂਗੇ।